ਰੈਡੀ। ਇਕਲੌਤੇ ਪੁੱਤ ਦੀ ਮਾਂ ਦੇ ਅਕਾਲ ਚਲਾਣੇ ਤੋਂ ਦੋ ਮਹੀਨੇ ਪਿੱਛੋਂ ਬਾਪੂ ਬਿਸ਼ਨ ਸਿਉਂ ਦਾ ਮੰਜਾ ਡੰਗਰਾਂ ਵਾਲੇ ਬੰਗਲੇ-ਨੁਮਾ ਢਾਰੇ ਵਿੱਚ ਢਹਿ ਗਿਆ ਸੀ, ਕਿਉਂਕਿ ਬਿਸ਼ਨ ਸਿਉਂ ਆਪਣੇ ਨਾਰੇ ਬਲਦ ਨੂੰ ਸਮੇਂ ਸਿਰ ਖਾਦ-ਖੁਰਾਕ, ਪੱਠੇ, ਪਾਣੀ ਵਗੈਰਾ ਪਿਆ ਦਿੰਦਾ ਸੀ ਡੰਡੀ। ਕਿੰਨਾ-ਕਿੰਨਾ ਸਮਾਂ ਬਾਪੂ ਬਿਸ਼ਨ ਸਿਉਂ ਆਪਣੇ ਹੱਥੀਂ ਪਾਲੇ ਨਾਰੇ ਬਲਦ ਦੀ ਮਾਂ ਦੇ ਦੁੱਧ, ਸੀਲਪੁਣੇ ਅਤੇ ਉਹਦੀ ਸੁਨੱਖੀ ਦੇਹ ਦੀਆਂ ਗੱਲਾਂ ਕਰਦਾ-ਕਰਦਾ ਆਪਣੇ ਜੀਵਨ ਦੇ ਪਹਿਲੇ ਸਮੇਂ ਵਿੱਚ ਗੁਆਚ ਜਾਂਦਾ ਡੰਡੀ। ਕਾਲਾ ਬਹਿੜਕਾ ਗੱਡੀਆਂ ਵਾਲਿਆਂ ਤੋਂ ਖ਼ਰੀਦ ਕੇ ਨਾਰੇ-ਕਾਲੇ ਬਲਦਾਂ ਦੀ ਵਧੀਆ ਜੋੜੀ ਬਣਾ ਲਈ ਸੀ ਡੰਡੀ। ਕਿਵੇਂ ਟਾਹਲੀ ਵਾਲੇ ਖੇਤ ਵਿੱਚ ਸਵਖ਼ਤੇ ਸਾਝਰੇ ਅੱਧ ਰਿੜਕ ਦਾ ਛੰਨਾ ਨਿਰਨੇ ਕਾਲਜੇ ਪੀ ਨਾਰੇ-ਕਾਲੇ ਦੀ ਜੋੜੀ ਨੂੰ ਹਲ ਨਾਲ ਜੋੜ ਖੇਤ ਪਹੁੰਚ ਜਾਂਦਾ ਡੰਡੀ। ਬਲਦਾਂ ਦੇ ਗਲ ਛਣ-ਛਣ ਕਰਦੀਆਂ ਟੱਲੀਆਂ ਸਵੇਰ ਦੇ ਸੁਹਾਵਣੇ ਮੌਸਮ ਵਿੱਚ ਇਉਂ ਜਾਪਦੀਆਂ, ਜਿਵੇਂ ਕੋਈ ਰਾਗ ਅਲਾਪ ਰਿਹਾ ਹੋਵੇ ਡੰਡੀ। ਬਿਸ਼ਨ ਸਿਉਂ ਹੱਥ ਵਿੱਚ ਪ੍ਰਾਣੀ ਜ਼ਰੂਰ ਰੱਖਦਾ ਸੀ, ਪਰ ਉਹਨੇ ਪ੍ਰਾਣੀ ਕਦੇ ਛੁਹਾ ਕੇ ਵੀ ਨਹੀਂ ਵੇਖੀ ਸੀ, ਕਿਉਂਕਿ ਬਿਸ਼ਨ ਸਿਉਂ ਬਲਦਾਂ ਦੀ ਜੋੜੀ ਨੂੰ ਆਪਣੇ ਪੁੱਤਰਾਂ ਵਾਂਗ ਹੀ ਲਾਡ-ਪਿਆਰ ਕਰਿਆ ਕਰਦਾ ਸੀ ਡੰਡੀ। ਨਾਰਾ ਅਤੇ ਕਾਲਾ ਹੁਣ ਬਜ਼ੁਰਗ ਹੋ ਗਏ ਸਨ। ਫਿਰ ਕਾਲਾ ਕੁਝ ਦਿਨ ਬਿਮਾਰ ਰਹਿਣ ਪਿੱਛੋਂ ਚਾਰ ਕੁ ਸਾਲ ਪਹਿਲਾਂ ਰੱਬ ਨੂੰ ਪਿਆਰਾ ਹੋ ਗਿਆ ਡੰਡੀ। ਕਾਲੇ ਦੇ ਚਲੇ ਜਾਣ ਦਾ ਬਾਪੂ ਬਿਸ਼ਨ ਸਿਉਂ ਨੂੰ ਵਧੇਰੇ ਦੁੱਖ ਸੀ, ਕਿਉਂਕਿ ਹੁਣ ਉਸ ਪਾਸ ਇਕੱਲਾ ਨਾਰਾ ਰੈਡੀ ਬਲਦ ਰਹਿ ਗਿਆ ਸੀ ਡੰਡੀ। ਅੱਜ ਸ਼ਾਮ ਬਾਪੂ ਨੂੰ ਜਦ ਰੋਟੀ ਦੇਣ ਆਇਆ, ਬਾਪੂ ਬਿਸ਼ਨ ਸਿਉਂ ਦੇ ਇੰਸਪੈਕਟਰ ਪੁੱਤ ਨਾਲ ਹੀ ਉਸ ਦੀ ਪਤਨੀ ਵੀ ਸੀ ਡੰਡੀ। ਬਾਪੂ ਨੂੰ ਰੋਟੀ ਦੇ।
ਦੋਵੇਂ ਜੀਅ ਆਪਣੀਆਂ ਗੱਲਾਂ ਵਿੱਚ ਗੁਲਤਾਨ ਹੋ ਗਏ ਡੰਡੀ। ਆਪਣਾ ਇਹ ਬਲਦ ਕਿੰਨਾ ਬੁੱਢਾ ਹੋ ਗਿਆ ਡੰਡੀ। ਨਾ ਤਾਂ ਇਹ ਹੁਣ ਚੱਜ ਨਾਲ ਰੱਜ ਕੇ ਦਾਣਾ ਹਰਾ ਖਾਂਦੈ ਅਤੇ ਨਾ ਹੀ ਚੰਗੀ ਤਰ੍ਹਾਂ ਉੱਠ-ਬੈਠ ਸਕਦੈ ਡੰਡੀ। ਕਿਉਂ ਨਾ ਇਹਦਾ ਆਪਾਂ ਕੱਟੇ ਖ਼ਰੀਦਣ ਵਾਲਿਆਂ ਨੂੰ ਰੱਸਾ ਫੜਾ ਦੇਈਏ ਪ੍ਰਸ਼ਨ ਚਿੰਨ੍ਹ। ਹੁਣ ਐਵੇਂ ਵਾਧੂ ਕਿੰਨਾ ਹਰਾ ਅਤੇ ਦਾਣਾ ਪਾਉਣਾ ਪੈਂਦੈ ਇਹਨੂੰ ਪ੍ਰਸ਼ਨ ਚਿੰਨ੍ਹ। ਬਹੂ ਆਪਣੇ ਪਤੀ ਨਾਲ ਗੱਲ ਕਰ ਰਹੀ ਸੀ, ਪਰ ਨਾਲ ਹੀ ਬਾਪੂ ਬਿਸ਼ਨ ਸਿਉਂ ਦੇ ਕੰਨ ਉਹਨਾਂ ਦੀ ਘੁਸਰ-ਮੁਸਰ ਸੁਣ ਰਹੇ ਸਨ ਡੰਡੀ। ਉਹ ਧੱਕੇ ਨਾਲ ਹੀ ਰੋਟੀ ਦੀ ਬੁਰਕੀ ਸੰਘ ਵਿੱਚੋਂ ਹੇਠਾਂ ਧੱਕ ਰਿਹਾ ਸੀ, ਪਰ ਉਹਦਾ ਮਨ ਰੋਟੀ ਖਾਣ ਲਈ ਉੱਕਾ ਨਹੀਂ ਕਰਦਾ ਸੀ ਡੰਡੀ। ਕੱਲ੍ਹ ਨੂੰ ਸ਼ਾਇਦ ਕੱਟੇ ਖ਼ਰੀਦਣ ਵਾਲੇ ਆਉਣਗੇ, ਉਹਨਾਂ ਨੂੰ ਫੜਾ ਦਿਆਂਗੇ ਨਾਰੇ ਦਾ ਰੱਸਾ ਡੰਡੀ। ਇਕਲੌਤੇ ਪੁੱਤ ਦੀ ਜ਼ਬਾਨ ਵਿੱਚੋਂ ਜਦੋਂ ਬਾਪੂ ਬਿਸ਼ਨ ਸਿਉਂ ਨੇ ਇਹ ਬੋਲ ਸੁਣੇ ਤਾਂ ਬਿਸ਼ਨ ਸਿਉਂ ਦੇ ਅਗਲੀ ਬੁਰਕੀ ਸੰਘ ਵਿੱਚ ਫਸ ਗਈ ਅਤੇ ਰੋਟੀ ਖਾਣੀ ਛੱਡ ਵਧੇਰੇ ਭਾਵੁਕ ਹੋ ਗਿਆ ਡੰਡੀ। ਬਹੂ ਥਾਲੀ ਵਿੱਚ ਬਚੀ ਰੋਟੀ ਦੇਖ ਬੋਲੀ, "ਬਾਪੂ ਜੀ, ਰੋਟੀ ਛੱਡ ਦਿੱਤੀ, ਹੋਰ ਛਕ ਲੈਂਦੇ।" "ਬੱਸ ਭਾਈ, ਹੋਰ ਭੁੱਖ ਨਹੀਂ, ਜਿੰਨੀ ਕੁ ਲੋੜ ਸੀ ਖਾ ਲਈ ਡੰਡੀ।" ਕਹਿ ਬਾਪੂ ਬਿਸ਼ਨ ਸਿਉਂ।